ਨਾ ਕਿਸੇ ਨਾਲ ਵੈਰ, ਨਾ ਰੰਜਿਸ਼ਬਾਜੀ, ਨਾ ਆਈ ਫਰੌਤੀ ਦੀ ਕਾਲ, ਫਿਰ ਵੀ ਚਲਾਈਆਂ ਗਈਆਂ ਗੋਲੀਆਂ। ਜੇਕਰ ਹੁੰਦੀ ਪੁਲਿਸ ਕੌ- ਚੌਂਕੀ ਸਾਹਮਣੇ ਤਾਂ ਹੋ ਸਕਦਾ ਇਸ ਵਾਰਦਾਤ ਨੂੰ ਨਾ ਦਿੱਤਾ ਜਾਂਦਾ ਇਲਜ਼ਾਮ। ਹਲਕਾ ਮਜੀਠਾ ਦੇ ਪਿੰਡ ਟਾਹਲੀ ਸਾਹਿਬ ਵਿੱਚ ਇੱਕ ਘਰ ਤੇ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਹਲਕਾ ਮਜੀਠਾ ਦੇ ਅਧੀਨ ਪਿੰਡ ਟਾਹਲੀ ਸਾਹਿਬ ਵਿੱਚ ਇੱਕ ਘਰ ਉੱਤੇ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਨਾ ਤੇ ਕਿਸੇ ਨਾਲ ਰੰਜਿਸ਼ਬਾਜੀ ਹੈ ਤੇ ਨਾ ਹੀ ਕੋਈ ਸਾਨੂੰ ਫਰੌਤੀ ਦੀ ਕਾਲ ਆਈ ਹੈ। ਅਸੀਂ ਨਹੀਂ ਜਾਣਦੇ ਕਿ ਗੋਲੀਆਂ ਕਿਉਂ ਚਲਾਈਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਪੰਜ ਰੌਂਦ ਗੇਟ ਤੇ ਲੱਗੇ ਤੇ ਇੱਕ ਟਾਇਰ ਗੱਡੀ ਦੇ ਟਾਇਰ ਵਿੱਚ, ਟੋਟਲ ਛੇ ਰਾਉਂਡ ਫਾਇਰ ਹੋਏ। ਇਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ। ਸਾਹਮਣੇ ਹਸਪਤਾਲ ਤੇ ਲੱਗਾ ਸੀ ਸੀਸੀਟੀਵੀ ਦਾ ਕੈਮਰਾ। ਅਸੀਂ ਜਦ ਸਵੇਰੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਸੀਸੀਟੀਵੀ ਕੈਮਰੇ ਦੀ ਫੋਟੋ 'ਚ ਕਢਵਾਈ ਤੇ ਤਿੰਨ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ। ਪੁਲਿਸ ਪ੍ਰਸ਼ਾਸਨ ਅੱਗੇ ਪੀੜਤ ਪਰਿਵਾਰ ਨੇ ਲਗਾਈ ਇਨਸਾਫ ਦੀ ਗੁਹਾਰ। ਜਲਦੀ ਹੀ ਇਹਨਾਂ ਦੀ ਪਹਿਚਾਣ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਡੀਐਸਪੀ ਮਜੀਠਾ ਦਾ ਕਹਿਣਾ ਹੈ ਕਿ ਜਦ ਇਤਲਾਹ ਮਿਲੀ ਤਾਂ ਤੁਰੰਤ ਵਾਰਦਾਤ ਦੀ ਜਗ੍ਹਾ ਤੇ ਪਹੁੰਚ ਕੇ ਪਰਿਵਾਰ ਦੇ ਕਹਿਣ ਉੱਪਰ ਪਰਚਾ ਦਰਜ ਕਰ ਲਿਆ ਗਿਆ। ਜਲਦੀ ਹੀ ਇਹਨਾਂ ਦੀ ਪਹਿਚਾਣ ਕੀਤੀ ਜਾਵੇਗੀ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਤੇ ਰਾਜਾ ਕੋਟਲੀ ਦੀ ਖਾਸ ਰਿਪੋਰਟ, Public Prime Tv, ਅੱਡਾ ਟਾਹਲੀ ਸਾਹਿਬ।
ਹਾਂਜੀ, ਕੀ ਨਾਮ ਤੇ ਕਿਹੜਾ ਪਿੰਡ?
ਮੇਰਾ ਨਾਮ ਜੀ ਪਲਵਿੰਦਰ ਸਿੰਘ, ਸਨ of Natha Singh, ਪਿੰਡ ਟਾਹਲੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਹੈ।
ਕੀ ਗੱਲ ਹੋਈ ਜਿਹੜੀ ਗੋਲੀ ਚੱਲੀ?
ਕੀ ਮਾਮਲਾ ਸਾਰਾ?
ਇਹ ਕੋਈ ਮਤਲਬ ਸਾਢੇ ਕੁ ਦਸ ਦਾ ਵਕਤ ਸੀ ਤੇ ਬੜੇ ਜ਼ੋਰ ਦੀ ਨਾਲ ਗੇਟ ਜਿਹੜਾ ਉਹ ਸਾਡਾ ਖੜਕਿਆ। ਜਦੋਂ ਮਤਲਬ ਅਸੀਂ ਪੰਜ ਸੱਤ ਮਿੰਟ ਬਾਅਦ ਮਤਲਬ ਕਾਕੇ ਬੇਟੇ ਨੂੰ, ਬੇਟਾ ਵੀ ਉੱਠਿਆ, ਬੱਚੇ ਵੀ ਉੱਠੇ, ਉਹਨਾਂ ਆ ਕੇ ਟਾਰਚ ਦੇ ਨਾਲ ਸਭ ਕੁਝ ਵੇਖਿਆ ਤਾਂ ਸਾਨੂੰ ਰਾਤ ਫਰਮ ਨਹੀਂ ਹੋਇਆ ਇਹ ਗੇਟ ਕਿਸ ਤਰ੍ਹਾਂ ਖੜਕਿਆ। ਅਸੀਂ ਮੁੜ ਕੇ ਬਾਅਦ ਚ ਸੌਂ ਗਏ। ਮੁੜ ਕੇ ਜਦੋਂ ਸੱਤ ਸਾਢੇ ਸੱਤ ਵਜੇ ਅਸੀਂ ਉੱਠੇ ਤੇ ਅਸੀਂ ਮਤਲਬ ਵੇਖਿਆ ਗੇਟ ਦੇ ਬਾਹਰ ਪੰਜ ਅਣਚੱਲੇ ਰੌਂਦ ਪਏ ਸੀ, ਜਿਹੜੇ ਗੇਟ ਦੇ ਵਿੱਚ ਪੰਜ ਰੌਂਦ ਆਰ ਪਾਰ ਕਰਕੇ ਲੰਘ ਗਏ ਸੀ। ਇੱਕ ਰੌਂਦ ਜਿਹੜਾ ਉਹ ਗੱਡੀ ਦੇ ਟਾਇਰ ਦੇ ਵਿੱਚ ਲੱਗਾ ਸੀ ਜਾ ਕੇ। ਤੇ ਉਹ ਤੋਂ ਬਾਅਦ ਅਸੀਂ ਕਵਲਜੀਤ ਸਿੰਘ ਸਰਪੰਚ ਨੂੰ ਮਤਲਬ ਦੱਸਿਆ, ਉਹਨੇ ਪੁਲਿਸ ਨੂੰ ਇਤਲਾਹ ਦਿੱਤੀ। ਇਤਲਾਹ ਦੇਣ ਤੋਂ ਬਾਅਦ ਕਵਲਜੀਤ ਸਰ ਸਰਪੰਚ ਵੀ ਸਾਡੇ ਕੋਲ ਪ- ਪਹੁੰਚ ਗਿਆ, ਮੌਜੂਦਾ ਸਰਪੰਚ ਆ।
ਤੇ ਉਸ ਤੋਂ ਬਾਅਦ ਅਸੀਂ ਸਿੱਧੂ ਹਸਪਤਾਲ ਦੇ ਕੈਮਰੇ ਖੁਲ੍ਹਾਏ। ਉਹਦੇ 'ਚ ਇੱਕ ਮੋਟਰਸਾਈਕਲ ਤੇ ਤਿੰਨ ਜਾਣੇ ਮੌਜੂਦ ਸੀ। ਇੱਕ ਜਣਾ ਮੋਟਰਸਾਈਕਲ ਤੇ ਚੜਿਆ ਰਿਹਾ, ਦੋ ਜਾਣੇ ਜਿਹੜੇ ਆ ਉਹ ਉਹਨਾਂ ਗੇਟ ਨੂੰ ਗੋਲੀਆਂ ਮਾਰੀਆਂ, ਮਤਲਬ ਚ ਪੂਰੀ ਮਤਲਬ ਚ ਵੀਡੀਓ ਮਤਲਬ ਹੈ ਹਾਜ਼ਰ ਆ। ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ।
ਇਹ ਇਹ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਆਈ ਹੈ ਜਾਂ ਕੋਈ ਹੋਰ?
ਹਾਂਜੀ, ਇਸ ਤੋਂ ਪਹਿਲਾਂ ਕੋਈ ਕਾਲ ਨਹੀਂ ਆਈ, ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ ਸਾਡੀ।
ਕੋਈ ਰੰਜਿਸ਼ ਵਗੈਰਾ ਜੀ?
ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ ਪਹਿਲਾਂ, ਮਤਲਬ ਕਾਫੀ ਚਿਰ ਵੀਹ ਸਾਲ ਚੌਂਕੀ ਰਹੀ ਆ। ਹੁਣ ਸਾ ਦੋ ਕੁ ਸਾਲ ਦੀ ਚੌਂਕੀ ਜਿਹੜੀ ਉੱਠ ਖਲੋਤੀ ਆ, ਉਹਦੇ ਨਾਲ ਚੌਂਕੀ ਦੇ ਨਾਲ ਭੈ ਬਹੁਤ ਹੀ, ਪੁਲਿਸ ਵਾਲੇ ਨਾਕਾ ਵੀ ਲਾਉਂਦੇ ਸੀ ਲਾਗੇ, ਮਤਲਬ ਜਿਹੜੇ ਬੰਦੇ ਗੰਦੇ ਸੀ ਉਹਨਾਂ ਨੂੰ ਖੰਘਣ ਵੀ ਨਹੀਂ ਦਿੰਦੇ। ਤੇ ਸਾਡੀ ਪ੍ਰਸ਼ਾਸਨ ਨੂੰ ਇਹ ਵੀ ਮੰਗ ਆ ਨਾਲ ਇੱਕ ਤੇ ਜਿਹੜੇ ਮਤਲਬ ਸਾਡੇ ਤੇ ਮਤਲਬ ਗੋਲੀਆਂ ਚਲਾਈਆਂ ਸਾਨੂੰ ਮਾਰਨ ਦੀ ਨੀਅਤ ਨਾਲ, ਤੇ ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਦੂਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਟਾਹਲੀ ਸਾਹਿਬ ਚੌਂਕੀ ਦੁਬਾਰਾ ਵਸਾਈ ਜਾਵੇ।
ਹਾਂਜੀ ਸਰ, ਕੀ ਮਾਮਲਾ ਸਾਰਾ ਟਾਹਲੀ ਸਾਹਿਬ ਦਾ, ਥੋੜ੍ਹੀ ਜਾਣਕਾਰੀ ਦੇ ਦਿਓ।
ਇਹ ਅੱਜ ਸਵੇਰੇ ਸਾਨੂੰ ਇੱਕ ਇਤਲਾਹ ਇੱਥੋਂ ਮਿਲੀ ਸੀ, ਗੁਰਜੀਤ ਸਿੰਘ ਆ ਸਨ of Parvinder Singh, ਜਿਹੜੇ ਕਿ ਇੱਥੇ ਅ, ਅੱਡਾ ਟਾਹਲੀ ਸਾਹਿਬ ਦੇ ਵਿੱਚ ਇਹਨਾਂ ਦਾ ਘਰ ਆ ਤੇ ਇਹ ਦੋ ਫੈਮਿਲੀਜ਼ ਜਿਹੜੀਆਂ ਇੱਥੇ ਇਕੱਠੀਆਂ ਰਹਿੰਦੀਆਂ। ਇਹਨਾਂ ਦੇ ਰਾਤੀ ਕੋਈ ਸਾਢੇ ਕੁ ਦਸ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਮੋਟਰਸਾਈਕਲ ਤੇ ਆਏ ਸੀ ਔਰ ਉਹਨਾਂ ਨੇ ਇਹ ਇਹਨਾਂ ਦੇ ਗੇਟ ਤੇ ਫਾਇਰ ਕੀਤੇ ਆ, ਜੋ ਆਪਾਂ ਤਫਤੀਸ਼ ਕਰਨ ਲਈ ਅੱਜ ਆਏ ਹਾਂ।
ਜੀ।
ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਫਿਰ ਆਪਾਂ ਜਿਹੜੀ ਆ ਸੀਸੀਟੀਵੀ ਚੈੱਕ ਕੀਤਾ। ਸੀਸੀਟੀਵੀ ਤੋਂ ਪਤਾ ਲੱਗਾ ਵੀ ਤਿੰਨ ਜਿਹੜੇ ਆ ਅ, ਜਿਹੜੇ ਅਨਨੋਨ ਜਿਹੜੇ ਪਰਸਨ ਹੈ ਉਹ ਆਏ ਤੇ ਉਹਨਾਂ ਨੇ ਫਾਇਰ ਕੀਤੇ ਔਰ ਤਿੰਨ ਜਿਹੜੇ ਪੰਜ ਖੋਲ ਸਾਨੂੰ ਜਿਹੜੇ ਬਰਾਮਦ ਵੀ ਹੋ ਗਏ ਆ ਮੌਕੇ ਤੋਂ ਤੇ ਪਰਚਾ ਦੇ ਕੇ ਆਪਾਂ ਕਾਰਵਾਈ ਕਰ ਰਹੇ ਹਾਂ।
ਜੀ, ਤੇ ਸਾਹਿਬ ਕੀ ਕੋਈ ਇਹ ਤੋਂ ਪਹਿਲਾਂ ਕੋਈ ਧਮਕੀ ਜਾਂ ਕੋਈ ਫਰੌਤੀ ਵਾਲੀ ਕਾਲ ਆਈ ਹੋਵੇ?
ਨਹੀਂ, ਫਿਲਹਾਲ ਇਹਨਾਂ ਵੱਲੋਂ ਜਿਹੜੀ ਫੈਮਿਲੀ ਵੱਲੋਂ ਪੁੱਛਿਆ ਗਿਆ, ਆਪਾਂ ਪੁੱਛਿਆ ਸਾਰਿਆਂ ਨੂੰ, ਫੈਮਿਲੀ ਵੱਲੋਂ ਦੱਸਿਆ ਗਿਆ ਵੀ ਇੱਦਾਂ ਦੀ ਸਾਨੂੰ ਕੋਈ ਥ੍ਰੈਟ ਕਾਲ ਜਾਂ ਕੋਈ ਵੀ ਇਸ ਤਰ੍ਹਾਂ ਦੀ ਸਾਡੀ ਕੋਈ ਐਨੀਮਿਟੀ ਜਿਹੜੀ ਆ ਉਹ ਨਹੀਂ ਸਾਹਮਣੇ ਆਈ।
ਠੀਕ ਹੈ, thank you.